ਗੁਰੂ ਅਮਰਦਾਸ ਪਾਤਸ਼ਾਹ ਗੋਇੰਦਵਾਲ ਸਾਹਿਬ ਅੱਜ ਵੀ ਕਿੱਲੀ ਗੱਡੀ ਹੋਈ ਹੈ। ਚੁਬਾਰੇ ਸਾਹਿਬ ਗੁਰੂ ਅਮਰਦਾਸ ਪਾਤਸ਼ਾਹ ਕਿੱਲੀ ਨੂੰ ਫੜ ਕੇ ਤੇ ਜਪਜੀ ਸਾਹਿਬ ਦਾ ਪਾਠ ਕਰਦੇ ਸਨ। ਇਹ ਸਾਡਾ ਇਤਿਹਾਸ ਹੈ। ਕਾਰਨ ਗਿਆਨੀ ਜੀ ਕਿੱਲੀ ਫੜਿਆ ਪਾਠ ਜ਼ਿਆਦਾ ਹੁੰਦਾ? ਨਹੀਂ ਨਹੀਂ, ਉਹਦਾ ਭਾਵ ਹੁੰਦਾ ਵੀ ਗੁਰਮੁਖਾ ਬਾਣੀ ਸੁਚੇਤ ਹੋ ਕੇ ਪੜ੍ਹ। ਅੱਜ ਅਸੀਂ ਬਾਣੀ ਪੜ੍ਹਦੇ ਹਾਂ, ਮੈਂ ਨਾਂ ਨਹੀਂ ਲੈਣਾ ਕਿਸ ਥਾਂ ਤੇ, ਗੁੜਕਾ ਫੜਿਆ ਹੁੰਦਾ ਤੇ ਐਂ ਡਿੱਗਿਆ ਹੁੰਦਾ ਤੇ ਗੁੜਕਾ ਥੱਲੇ ਡਿੱਗ ਪੈਂਦਾ। ਇਹ ਪਾਠ ਹੈ? ਪਾਠ ਥੋੜਾ ਕਰੋ, ਪਾਠ ਬਹੁਤਾ ਕਰੋ, ਇਹ ਤੁਹਾਡੀ ਮਰਜ਼ੀ, ਪਰ ਸੁਚੇਤ ਹੋ ਕੇ ਪੜ੍ਹੋ। ਸਾਨੂੰ ਰੋਜ਼ ਸਮਝਾਇਆ ਗੁਰੂ ਨੇ, ਸੁਣਿਆ ਸੁਣਿਆ ਮੰਨਿਆ ਮਨ ਕੀਤਾ ਭਾਉ। ਨਾਲ ਸੁਣ, ਨਾਲ ਮੰਨ, ਨਾਲ ਕਰ। ਆਪਾਂ ਅੱਖਰਾਂ ਦੀ ਗਿਣਤੀ, ਮੈਂ ਤਾਂ ਇੱਥੋਂ ਤੱਕ ਵੇਖਿਆ ਕਿ ਪਾਠ ਕਰਨਗੇ ਨਾ ਤੇ ਕਹਿੰਦੇ ਭਲਾ ਮੈਂ ਕਿੱਥੇ ਕਿਸਾਂ, ਦੱਸੋ ਇਹ ਪਾਠ ਹੋ ਰਿਹਾ ਹੈ? ਪਾਠ ਤੂੰ ਕਰੇ ਤੇ ਨਾਲ ਦੀ ਨੂੰ ਪੁੱਛਦਾ ਭਲਾ ਮੈਂ ਕਿੱਥੇ ਕਿਸਾਂ, ਉਹਨੂੰ ਪੁੱਛ ਵੀ ਤੂੰ ਅਟਾਰੀ ਚਲਾ ਗਿਆ ਬਾਰਡਰ ਦੇ ਕੋਲ। ਬਾਣੀ ਜਿੰਨੀ ਪੜ੍ਹੋ ਉਹਨੂੰ ਸੁਚੇਤ ਹੋ ਕੇ ਪੜ੍ਹੋ। ਬਾਬੇ ਸਾਡੇ ਗੁਰੂ ਨਾਨਕ ਨੇ ਗੁਰੂ ਗ੍ਰੰਥ ਸਾਹਿਬ 'ਚ ਦੁਨੀਆ ਦੇ ਕਿਸੇ ਪੈਗੰਬਰ ਨੇ ਇੰਨੀ ਗਰੰਟੀ ਨਹੀਂ ਦਿੱਤੀ ਜਿੰਨੀ ਸਾਡੇ ਗੁਰੂ ਨੇ ਦਿੱਤੀ ਹੈ। ਦੋ ਪੰਕਤੀਆਂ ਮੈਂ ਪੜ੍ਹਨ ਲੱਗਾ, ਧਿਆਨ ਦਿਆ ਜੇ। ਇੱਕ ਤਾਂ ਗੁਰੂ ਗੋਬਿੰਦ ਸਿੰਘ ਨੇ ਆਖਿਆ, ਏਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਸ਼ਿਵਜੀ ਮਹਾਰਾਜ ਬਾਰੇ ਪੜ੍ਹਦੇ ਵੀ 84 84,000 ਲੰਮਾ ਸਮਾਂ ਸਮਾਧੀ ਲਾ ਸਕਦੇ ਅਕੋਰਡਿੰਗ ਟੂ ਹਿੰਦੂਇਜ਼ਮ। ਲੇਕਿਨ ਗੁਰੂ ਗੋਬਿੰਦ ਸਿੰਘ ਕਹਿੰਦੇ ਵੀ ਸਾਰੀ ਜ਼ਿੰਦਗੀ ਵਿੱਚ ਕਿਤੇ ਇੱਕ ਚਿੱਤ ਇੱਕ ਛਿਨ ਵੀ ਜੁੜ ਜਾਏ ਤੇ ਤੇਰੀ 84 ਕੱਟੀ ਜਾਏ। ਰੋਜ਼ ਪਾਠ ਕਰਨ, ਏਕ ਚਿੱਤ ਜੇ ਇੱਕ ਛਿਨ ਧਿਆਇਓ, ਕਾਲ ਫਾਂਸ ਕੇ ਬੀਚ ਨਾ ਆਇਓ। ਆਪਾਂ ਪਾਠ ਕਰਦੇ ਹਾਂ ਤੇ ਨਾਲੇ ਕਹਿੰਦੇ ਗੁੱਡੀ ਮਾੜਾ ਜਿਹਾ ਮਿੱਠਾ ਘੱਟ ਰੱਖੀ, ਤੈਨੂੰ ਅੱਗ ਲਾ ਪਹਿਲਾਂ ਮਿੱਠਾ ਪੀ ਲਾ ਖਾਂ। ਇੱਕ ਪਾਠ ਹੋ ਰਿਹਾ। ਪਾਠ ਕਰਦਿਆਂ ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ ਹੈ, ਕੋਈ ਆਵੇ ਤੇ ਕੋਈ ਜਾਵੇ ਸਾਨੂੰ ਪਤਾ ਨਾ ਹੋਵੇ। ਇੱਥੇ ਇੱਕ ਮੈਨੂੰ ਉਦਾਹਰਨ ਆ ਗਈ ਬੜੀ ਸੋਹਣੀ ਹੈ ਭਾਈ ਗੁਰਦਾਸ ਦੀਆਂ ਵਾਰਾਂ ਵਿੱਚ। ਉਹ ਵਾਰ ਹੈ, ਸੋਰਠ ਬੀਜਾ ਗਾਵੀਏ ਉਹ ਸੁਘੜਾ ਗਾਤੀ, ਸੋਹਣੀ ਮਹੀਂਵਾਲ ਨੂੰ ਨੈ ਤਰਦੀ ਰਾਤੀ, ਰਾਂਝਾ ਹੀਰ ਵਖਾਣੀਓ ਪਿਰਮ ਪ੍ਰਾਤੀ। ਇਹਦੇ 'ਚ ਬਹੁਤ ਸਾਰੇ ਆਸ਼ਿਕਾਂ ਦਾ ਨਾਂ ਆਇਆ ਤੇ ਮੈਂ ਇਹ ਵਾਰਾਂ ਪੜ੍ਹੀਆਂ, ਮੈਨੂੰ ਬਹੁਤ ਸਾਰੀਆਂ ਕੰਠ ਨੇ। ਤੇ ਮੈਂ ਸੰਤ ਬਾਬਾ ਕਰਤਾਰ ਸਿੰਘ ਨੂੰ ਬੇਨਤੀ ਕੀਤੀ ਕਿ ਮਹਾਂਪੁਰਸ਼ੋ, ਬਾਕੀ ਤਾਂ ਸਾਰੀਆਂ ਵਾਰਾਂ ਮੈਨੂੰ ਠੀਕ ਨੇ, ਪਰ ਆਹ ਮੈਨੂੰ ਫਿੱਟ ਜਿਹੀ ਨਹੀਂ ਬੈਠੀ। ਮੇਰੀ ਚੰਚਲ ਮਤ, ਛੋਟੀ ਮਤ ਸੀ, ਮੈਨੂੰ ਸਮਝ ਨਹੀਂ ਸੀ। ਕਹਿਣ ਲੱਗੇ ਕਿਉਂ? ਉਹਨਾਂ ਨੇ ਪੰਕਤੀ ਪੜ੍ਹੀ, ਕਹਿੰਦੇ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਾਣੇ, ਜਿਹਨੂੰ ਆਪਾਂ ਪੰਜਾਬੀ ਚ ਆਮ ਕਹਿੰਦੇ ਆਖੇ ਧੀ ਨੂੰ ਤੇ ਸਮਝਾਵੇ ਨੂੰਹ ਨੂੰ, ਇਹ ਆਪਣਾ ਅਖਾਣ ਹੈ। ਉਹ ਮੈਨੂੰ ਕਹਿਣ ਲੱਗੇ ਪੁੱਤ ਉਹਨਾਂ ਨੇ ਬਹਾਨਾ ਬਣਾਇਆ ਹੈ ਸਿੱਖਿਆ। ਮੈਂ ਕਿਹਾ ਜੀ ਮੈਨੂੰ ਪਤਾ ਨਹੀਂ, ਕਿਰਪਾ ਕਰਕੇ ਸਮਝਾ ਦਿਓ। ਉਹਨਾਂ ਫਿਰ ਗੱਲ ਸਮਝਾਈ ਵੀ ਜਿਹੜੀ ਆਪਾਂ ਪੜ੍ਹਦੇ ਹਾਂ ਰਾਂਝਾ ਹੀਰ ਵਖਾਣੀਓ ਪਿਰਮ ਪ੍ਰਾਥੀ, ਉਹ ਕਹਿੰਦੇ ਇਹਦਾ ਮਤਲਬ ਵੀ ਜਿਹੜੀ ਹੀਰ ਸੀ ਨਾ, ਉਹ ਰਾਂਝੇ ਵਾਸਤੇ ਚੂਰੀ ਲਈ ਜਾ ਰਹੀ ਸੀ ਤੇ ਰਾਹ 'ਚ ਇੱਕ ਬਜ਼ੁਰਗ ਨਮਾਜ਼, ਮੁਸਲਮਾਨ ਨਮਾਜ਼ ਪੜ੍ਹਨ ਲੱਗਾ ਤੇ ਮੁਸਲਮਾਨਾਂ ਦਾ ਇਹ ਮੈਂ ਬੜਾ ਪ੍ਰਚਾਰ ਕਰਦਾ, ਉਹਨਾਂ ਦਾ ਬੜੀ ਚੰਗੀ ਗੱਲ ਲੱਗੀ ਵੀ ਇੱਕ ਤਾਂ ਨਮਾਜ਼ ਪੜ੍ਹਦੇ ਗੱਲਾਂ ਨਹੀਂ ਕਰਦੇ ਉਹ, ਇੱਕ ਉਹਨਾਂ ਦੇ ਅੱਗੋਂ ਨਮਾਜ਼ ਪੜ੍ਹਦਿਆਂ ਕੋਈ ਲੰਘ ਜਾਏ।
ਉਹ ਕਹਿੰਦੇ ਨਮਾਜ਼ ਕਜ਼ਾ ਹੋ ਗਈ। ਆਪਾਂ ਇੰਨੇ ਨਿੱਘਰ ਗਏ ਆ, ਸਾਡਾ ਬਾਪੂ ਮਰ ਗਿਆ 3 ਬੋਤਲਾਂ ਸ਼ਰਾਬ ਪੀ ਕੇ, ਤੇ ਉਹਦੇ ਦੁਸਹਿਰੇ ਤੇ ਉਹਦੀ ਫੋਟੋ ਲਾਉਂਦੇ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਫੋਟੋ ਰੱਖਦੇ ਪਏ, ਕਹਿੰਦੇ ਪਹਿਲਾਂ ਸ਼ਰਾਬੀ ਨੂੰ ਮੱਥਾ ਟੇਕ ਤੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਬਾਅਦ 'ਚ। ਇਹ ਨਵੀਂ ਕੁਰੀਤੀ ਚੱਲੀ ਜੇ ਮੈਂ ਤੁਹਾਨੂੰ ਬੇਨਤੀ ਕਰਾਂ, ਮਰਗ ਦੇ ਮੌਕੇ ਤੇ ਕੋਈ ਚੜ੍ਹਾਈ ਕਰ ਜਾਏ, ਕੋਈ ਫੋਟੋ ਰੱਖਣੀ ਮਨ੍ਹਾ ਹੈ। ਅਸੀਂ ਸ਼ਬਦ ਦੇ ਪੁਜਾਰੀ ਹਾਂ, ਫੋਟੋਆਂ ਦੇ ਪੁਜਾਰੀ ਨਹੀਂ। ਗਿਆਨੀ ਜੀ ਬੁਰਾ ਨਾ ਮੰਨਣ, ਤੁਹਾਨੂੰ ਕਾਬੂ ਕਰੀਏ। ਤੁਸੀਂ ਅਜਾਇਬ ਘਰ ਕਿਉਂ ਫੋਟੋਆਂ ਲਾਈਆਂ ਨੇ? ਅਜਾਇਬ ਘਰ ਫੋਟੋਆਂ ਲਾਈਆਂ ਨੇ ਤੁਹਾਨੂੰ ਚੇਤੇ ਕਰਾਉਣ ਲਈ ਵੀ ਸਾਡੇ ਵਡੇਰਿਆਂ ਨੇ ਆਹ ਇਹਨੇ ਆਹ ਕੰਮ ਕੀਤਾ, ਪਰ ਉੱਥੇ ਕੋਈ ਗੋਲਕ ਨਹੀਂ ਰੱਖੀ ਤੇ ਉੱਥੇ ਮੱਥਾ ਕੋਈ ਨਹੀਂ ਟੇਕਦਾ। ਅਜਾਇਬ ਘਰ ਉੱਥੇ ਅਸੀਂ ਮੱਥਾ ਟੇਕਣ ਨਹੀਂ ਜਾਂਦੇ। ਅਸੀਂ ਜਾਣਕਾਰੀ ਲੈਂਦੇ ਵੀ ਸਾਡੇ ਕਿਹੜੇ ਕਿਹੜੇ ਬਜ਼ੁਰਗ ਨੇ ਕੀ ਕੰਮ ਕੀਤਾ, ਉਹਨਾਂ ਨੇ ਕਦੋਂ ਕੀਤਾ, ਉਹ ਸਾਡਾ ਇਤਿਹਾਸ ਹੈ। ਅਸੀਂ ਇਤਿਹਾਸ ਦੇ ਸਿੱਖ ਨਹੀਂ, ਅਸੀਂ ਗੁਰਮਤਿ ਦੇ ਸਿੱਖ ਹਾਂ। ਇਹ ਵਿੱਚੋਂ ਪਾਸੋਂ ਗੱਲ ਆ ਗਈ। ਉਹ ਨਾ ਤਾਂ ਗੱਲ ਕਰਦੇ ਨੇ ਨਮਾਜ਼ ਪੜ੍ਹਦਿਆਂ, ਨਾ ਉਹ ਕਿਸੇ ਅੱਗੇ ਸਿਰ ਝੁਕਾਉਂਦੇ ਨੇ, ਕੇਵਲ ਮੱਕੇ ਵੱਲ ਮੂੰਹ ਕਰਦੇ ਆ। ਇਹ ਬੀਬੀ ਲੰਘੀ ਆਪਣੇ ਖਿਆਲ ਤੇ ਉਹਨੂੰ ਇਸ ਪਾਸੇ ਫੜ ਕੇ ਤੇ ਇਹਨੂੰ ਚਪੇੜਾਂ ਕੱਢ ਮਾਰੀਆਂ ਹੀਰ ਨੂੰ ਦੋ ਤਿੰਨ। ਇਹ ਚਲੀ ਗਈ। ਉਸ ਸਮੇਂ ਤੋਂ ਬਾਅਦ ਜਦੋਂ ਗੁੱਸਾ ਠੰਡਾ ਹੋਇਆ ਨਾ, ਜਿਹੜਾ ਗੁੱਸਾ ਇਹਦਾ ਮੈਂ ਨਾਂ ਰੱਖਿਆ ਮਿੰਨੀ ਪਾਗਲਪੁਣਾ, ਮੇਰੀ ਆਪਣੀ ਇਹਦਾ ਮੈਂ ਲਫ਼ਜ਼ ਕੱਢਿਆ ਮਿੰਨੀ ਪਾਗਲਪੁਣਾ, ਵੀ ਗੁੱਸੇ ਮੌਕੇ ਬੰਦਾ ਪਾਗਲ ਹੁੰਦਾ ਪਰ ਥੋੜ੍ਹੇ ਸਮੇਂ ਲਈ ਹੁੰਦਾ। ਉਹਦਾ ਗੁੱਸਾ ਠੰਡਾ ਤੇ ਉਹਨੇ ਮਨ 'ਚ ਵਿਚਾਰ ਕੀਤੀ ਵੀ ਚੌਧਰੀ ਦੀ ਧੀ ਹੈ ਤੇ ਜਿਹਨੇ ਘਰ ਗੱਲ ਕੀਤੀ ਤੇ ਮੇਰਾ ਨੁਕਸਾਨ ਹੋਵੇਗਾ, ਮੇਰੀ ਬੇਇੱਜ਼ਤੀ ਕਰਨਗੇ, ਤੇ ਆਪਾਂ ਗੱਲ ਇੱਥੇ ਨਿਬੇੜ ਲਈਏ। ਹੀਰ ਆਈ ਤੇ ਉਹਦੇ ਪੈਰੀਂ ਪੈ ਕਹਿਣ ਲੱਗਾ ਵੀ ਧੀਏ ਰਾਣੀਏ, ਮੈਥੋਂ ਆਪਣੇ ਆਪ ਦੇ ਕਾਬੂ ਨਹੀਂ ਪਿਆ ਗਿਆ, ਮੈਨੂੰ ਗੁੱਸਾ ਆ ਗਿਆ, ਮੇਰੀ ਮੱਤ ਮਾਰੀ ਗਈ, ਤੈਨੂੰ ਮੈਨੂੰ ਮਾਫੀ ਦੇ ਦੇ। ਉਹ ਮੈਨੂੰ ਕਹਿਣ ਲੱਗੇ ਮਹਾਂਪੁਰਸ਼ ਵੀ ਮੁੜ ਕੇ ਜਦੋਂ ਇਹ ਗੱਲ ਕਹੀ ਤੇ ਹੀਰ ਰੋਣ ਲੱਗ ਪਈ। ਉਹ ਕਹਿਣ ਲੱਗਾ ਵੀ ਧੀਏ ਮੈਂ ਚਪੇੜ ਮਾਰੀ, ਉਹ ਰੋਈ ਨਹੀਂ, ਹੁਣ ਕਿਉਂ ਰੋਨੀ ਹੈ? ਉਹ ਕਹਿਣ ਲੱਗੀ ਤਾਇਆ ਤੇਰੀ ਅਵਸਥਾ ਤੇ ਮੈਂ ਬੰਦੇ ਲਈ ਚੂਰੀ ਲੈ ਕੇ ਜਾਣੀ ਤੇ ਮੈਨੂੰ ਇਹ ਨਹੀਂ ਪਤਾ ਵੀ ਕੋਈ ਕੀ ਕਰਦਾ, ਤੂੰ ਖੁਦਾ ਦੀ ਬੰਦਗੀ ਕਰਦਾ, ਤੂੰ ਬੰਦਿਆਂ ਦੀ ਗਿਣਤੀ ਕਰਦਾ। ਅਸੀਂ ਗੁਰਦੁਆਰੇ ਆਉਂਦੇ ਆ, ਫਲਾਣੇ ਦੀ ਪੱਗ ਟੇਢੀ, ਫਲਾਣੇ ਦੇ ਕੱਪੜੇ ਮੈਲੇ, ਫਲਾਣੇ ਨੇ ਆਹ ਨਹੀਂ ਕੀਤਾ। ਮੈਂ ਇੱਕੋ ਬੇਨਤੀ ਕਰਾਂ, ਗੁਰਦੁਆਰੇ ਆਉਂਦੇ ਕੇਵਲ ਗੁਰੂ ਨੂੰ ਵੇਖਿਆ ਕਰੋ, ਕੌਣ ਆਇਆ ਤੇ ਕੌਣ ਗਿਆ ਖਿਆਲ ਨਹੀਂ ਕਰਨਾ। ਆਪਾਂ ਕੇਵਲ ਤੇ ਕੇਵਲ ਗੁਰੂ ਕੋਲ ਆਈਏ, ਕੌਣ ਆਇਆ ਕੌਣ ਨਹੀਂ ਆਇਆ ਸਾਡਾ ਇਸ ਨਾਲ ਕੋਈ ਮਤਲਬ ਨਹੀਂ ਹੈ। ਅਸੀਂ ਕੇਵਲ ਗੁਰੂ ਕੇ ਹਾਂ। ਭਾਈ ਜੀ ਕਹਿੰਦੇ ਨੇ ਗੁਰਮਤਿ ਦੇਖ ਦਿਆਲ ਹੋਏ, ਹੱਥੋਂ ਉਸ ਨੂੰ ਦਿੱਤੋ ਤੋਤਾ। ਦੁਰਮਤ ਤੋਂ ਭਾਵ ਮਾੜੀ ਮੱਤ ਵੇਖ ਕਰਕੇ ਵੀ ਗੁੱਸਾ ਨਹੀਂ ਆਇਆ, ਦਇਆ ਆਈ ਤੇ ਕਹਿਣ ਲੱਗੇ ਲੈ ਧੀਏ ਇਹ ਤੋਤਾ ਹੈ, ਤੇ ਇਉਂ ਕਰੀਂ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਤੇ ਅੱਗੇ ਅੱਗੇ ਰਾਮ ਰਾਮ ਬੋਲੀਂ ਤੇ ਮਗਰ ਮਗਰ ਰਾਮ ਰਾਮ ਇਹ ਕਹੇਗਾ, ਬਹਾਨਾ ਬਣਦਾ ਨਾ। ਭਾਈ ਜੀ ਅੱਗੇ ਲਿਖਦੇ ਨੇ ਦੁਰਮਤ ਦੇਖ ਦਿਆਲ ਹੋਏ, ਹੱਥੋਂ ਉਸ ਨੂੰ ਦਿੱਤੋ ਤੋਤਾ, ਲਿਵ ਲਾਗੀ ਤਿਸ ਤੋਤਿਓਂ ਦੁਰਮਤ ਪਾਪ ਕਲੇਵਰ ਧੋਤਾ। ਕਲੇਵਰ ਕਹਿੰਦੇ ਨੇ ਸਰੀਰ ਨੂੰ। ਤੋਤੇ ਦਾ ਬਹਾਨਾ ਬਣਿਆ, ਧੋਂਦਿਆਂ ਧੋਂਦਿਆਂ ਮਨ ਧੁੱਪ ਗਿਆ, ਦੁਰਮਤ ਧੋਤੀ ਗਈ, ਗਈ ਬਕੁੰਠ ਬਿਮਾਨ ਚੜ੍ਹ ਨਰਕੇ ਵਿੱਚ ਨਾ ਖਾਧੋਸ ਗੋਤਾ। ਬਕੁੰਠ ਦਾ ਭਾਵ ਉਹ ਜਗ੍ਹਾ, ਕੁੰਠ ਕਹਿੰਦੇ ਨੇ ਇਹ ਲਫ਼ਜ਼ ਜਿਹੜੇ ਵੈਰਾਗੀ ਭਰਾ ਨੇ, ਜਿਵੇਂ ਆਪਾਂ ਕਹਿੰਦੇ ਸੱਚਖੰਡ, ਜਿਹੜੇ ਵੈਰਾਗੀ ਵੀਰ ਨੂੰ ਬਕੁੰਠ ਲਫ਼ਜ਼ ਕਹਿੰਦੇ ਨੇ। ਮੁਸਲਮਾਨ ਭਰਾ ਕਹਿੰਦੇ ਨੇ ਬਿਸ਼ਤ।
ਕੋਈ ਕਹਿੰਦੇ ਨੇ ਹੈਵਨ, ਲੇਕਿਨ ਬੈਰਾਗੀ ਕਹਿੰਦੇ ਨੇ ਬਕੁੰਠ, ਜਿਹਨੂੰ ਆਪਾਂ ਸੱਚਖੰਡ ਕਹਿੰਦੇ ਆ। ਗਈ ਬਕੁੰਠ ਬਬਾਨ ਚੜ੍ਹ ਨਰਕੇ ਵਿੱਚ ਨਾ ਖਾਧੋ ਗੋਤਾ, ਤੋਤੇ ਦੇ ਬਹਾਨੇ ਬੀਬੀ ਦੀ ਕਲਿਆਣ ਹੋ ਗਈ, ਇਹਨੂੰ ਕਹਿੰਦੇ ਨੇ ਸੰਤ। ਔਰ ਇਸੇ ਕਰਕੇ ਆਪਾਂ ਕਹਿੰਦੇ ਆ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਸ਼ਰਾਬੀ ਨੂੰ ਮਿਲਾਂਗੇ ਸ਼ਰਾਬ ਚੇਤੇ ਆਵੇਗੀ, ਗੁਰਮੁਖ ਨੂੰ ਮਿਲਾਂਗੇ ਤੇ ਆਪਾਂ ਨੂੰ ਗੁਰਮਤਿ ਚੇਤੇ ਆਵੇਗੀ, ਗਲਤ ਨੂੰ ਮਿਲਾਂਗੇ ਤੇ ਗਲਤੀ ਚੇਤੇ ਆਵੇਗੀ। ਜਿਵੇਂ ਭਾਈ ਟਿੰਮੇ ਨੇ ਕਿਹਾ ਕਿ ਉਹ ਗੁਰੂ ਕੇ ਲਾਲ ਨੇ, ਜਦੋਂ ਵੀ ਗੱਲ ਗੁਰੂ ਦੀ ਕਰਨੀ ਔਰ ਉਹਨਾਂ ਦੀ ਸੰਗਤ ਕਰਕੇ ਸਾਨੂੰ ਗੁਰੂ ਚੇਤੇ ਆਉਂਦਾ ਸੀ, ਉਹਨੂੰ ਤਾਂ ਆਪਾਂ ਚੇਤੇ ਕਰਦੇ ਹਾਂ। ਉਹਦੇ ਕੋਲ ਮੈਂ ਮੈਂ ਨਹੀਂ ਸੀ, ਉਹਦੇ ਕੋਲ ਤੂੰ ਤੂੰ ਸੀ, ਤੇ ਜਿਨ੍ਹਾਂ ਤੂੰ ਤੂੰ ਕੀਤੀ ਉਹਦੇ ਆਪਾਂ ਬਾਰੇ ਪੜ੍ਹਦੇ ਹਾਂ, ਤੂੰ ਤੂੰ ਕਰਤਾ ਤੂੰ ਆ, ਮੁਝ ਮੈਂ ਰਾਹ ਨਾ ਹੂੰ, ਜਬ ਆਪਾ ਪਰਕਾ ਮਿਟ ਗਿਆ, ਜਦ ਦੇਖਾਂ ਤਾਂ ਤੂੰ। ਉਹਨਾਂ ਦੇ ਵਿੱਚ ਸਾਰਿਆਂ ਨੂੰ ਪ੍ਰਮਾਤਮਾ ਦਿਸਿਆ ਔਰ ਇਸ ਕਰਕੇ ਉਹਨਾਂ ਨੂੰ ਆਪਾਂ ਚੇਤੇ ਕਰਦੇ ਹਾਂ। ਉਹ ਮੇਰੀ ਗੱਲ ਰਹਿ ਚਲੀ ਵਿੱਚ ਇੱਕ ਅੱਖਰ ਦੀ, ਕੋਈ ਕਿੰਨੀ ਬਾਣੀ ਪੜ੍ਹਦਾ ਹੈ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੇ ਆਖਿਆ, ਦਸਮ ਪਾਤਸ਼ਾਹ ਨੇ ਆਖਿਆ, ਏਕ ਚਿੱਤ ਜੇ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਤੇ ਦੂਜਾ ਸ਼ਲੋਕ 12 ਤੇ ਵਧੀਕ ਵਿੱਚ ਪੜ੍ਹਦੇ ਹਾਂ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਸਤਨਾਮ ਦੇ ਚਾਰ ਅੱਖਰ ਨੇ, ਵਾਹਿਗੁਰੂ ਦੇ ਚਾਰ ਅੱਖਰ ਨੇ, ਰਾਮ ਦੇ ਦੋ ਅੱਖਰ ਨੇ, ਲੇਕਿਨ ਇੱਕ ਅੱਖਰ ਕਿਹੜਾ ਹੈ? ਉਹ ਹੈ ਤੱਤੇ ਨੂੰ ਦਲੈਂਕੜੇ ਤੇ ਉੱਪਰ ਟਿੱਪੀ ਤੂੰ। ਜਦੋਂ ਤੂੰ ਵਸ ਗਿਆ ਨਾ, ਉਦੋਂ ਆਪਾਂ ਨਿਹਾਲ ਹੋ ਜਾਂਗੇ। ਪਰ ਬਦਕਿਸਮਤੀ ਹੈ, ਆਪਣੇ ਅੰਦਰ ਮੈਂ ਵਸੀ, ਜਿੰਨਾ ਚਿਰ ਮੈਂ ਹੈ ਓਨਾ ਚਿਰ ਤੂੰ ਨਹੀਂ ਜੇ ਆਉਣੀ। ਆਸਾ ਦੀ ਵਾਰ ਆਪਾਂ ਪੜ੍ਹਦੇ ਤੇ ਸੁਣਦੇ ਹਾਂ, ਵਸਤੂ ਅੰਦਰ ਵਸਤ ਸਮਾਵੇ, ਦੂਜੀ ਹੋਵੇ ਪਾਸ। ਪਿਆਰਿਆ ਭਾਂਡੇ ਵਿੱਚ ਚੀਜ਼ ਤਾਂ ਪੈਣੀ, ਪਹਿਲਾਂ ਭਾਂਡੇ ਨੂੰ ਧੋ ਕੱਢ, ਸਾਫ਼ ਕਰ, ਵਿਹਲਾ ਕਰ। ਤੇ ਆਪਾਂ ਤਾਂ ਮੈਂ ਨਾ ਭਰੇ ਪਏ ਕੀ ਹਮ ਬੜ ਕਲੀਨ, ਮੈਂ ਕਿਹੜੀ ਹੈ? ਹਮ ਬੜ ਕਲੀਨ, ਹਮ ਬੜ ਪੰਡਤ, ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬੇ ਨਾ ਨਾਸੀ। ਇਹ ਸਾਰਾ ਮੈਂ ਮੈਂ ਦਾ ਪ੍ਰਚਾਰ ਜੇ। ਤੁਸੀਂ ਹੈਰਾਨ ਹੋ ਜਾਓਗੇ, ਮੈਨੂੰ ਗਿਆਨੀ ਮੋਹਨ ਸਿੰਘ ਨੇ ਸ਼ਾਇਦ ਗੱਲ ਦੱਸੀ ਸੀ, ਇੱਕ ਬੰਦੇ ਨੇ 2.5 ਲੱਖ ਦਾ ਰੁਮਾਲਾ ਚੰਦੋਆ ਚਾੜ੍ਹਿਆ ਦਰਬਾਰ ਸਾਹਿਬ, 2.5 ਲੱਖ ਦਾ, ਇਹ 10 ਸਾਲਾਂ ਤੋਂ ਪੁਰਾਣੀ ਗੱਲ ਹੈ। ਔਰ ਉਹਨੇ ਅਮਰੀਕਾ ਵਿੱਚ ਆਪਣੀ ਭੈਣ ਨੂੰ ਫੋਨ ਕੀਤਾ ਵੀ ਭੈਣ ਅੱਜ ਰੁਮਾਲਾ ਆਪਾਂ ਚਾੜ੍ਹਿਆ, ਵੇਖ ਤਾਂ ਸਹੀ ਵੀ ਚੰਗਾ ਹੈ। ਰੁਮਾਲਾ ਚਾੜ੍ਹਿਆ ਪਰ ਮੈਂ ਨਹੀਂ ਜੇ ਚਾੜ੍ਹੀ, ਬਾਤ ਨਹੀਂ ਜੇ ਬਣਨੀ। ਮੈਂ ਹੁਣੇ ਗੱਲ ਕੀਤੀ ਸੀ ਨਾ ਵੀ ਚੱਪੂ ਮਾਰੇ ਬੇੜੀ 'ਚ ਬੈਠੇ, ਪਰ ਜਿੰਨਾ ਚਿਰ ਰੱਸੇ ਨਾਲੋਂ ਕਿੱਲੇ ਨਾਲ ਰੱਸਾ ਨਾ ਵੱਢਿਆ, ਬੇੜੀ ਨੇ ਬੰਨੇ ਨਹੀਂ ਲੱਗਣਾ। ਆਪਾਂ ਮੈਂ ਨੂੰ ਰੱਸਾ ਵੱਢੀਏ, ਬੇੜੀ ਬੰਨੇ ਲਾਜ਼ਮੀ ਲੱਗੇਗੀ। ਹਮ ਬੜ ਕਲੀਨ, ਸਾਡਾ ਖਾਨਦਾਨ ਬੜਾ ਉੱਚਾ ਹੈ। ਹਮ ਬੜ ਪੰਡਤ, ਅਸੀਂ ਵਿਦਵਾਨ ਬੜੇ ਹਾਂ। ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬੇ ਨਾਲ ਅਸੀਂ। ਕਈ ਤਰ੍ਹਾਂ ਦੇ ਆਪਾਂ ਵਿਸ਼ੇਸ਼ਣ ਲਾ ਕੇ ਆਪਣੇ ਆਪ ਨੂੰ ਵੱਡਾ ਕਰਨ ਦਾ ਯਤਨ ਕਰਦੇ ਹਾਂ, ਬਾਤ ਨਹੀਂ ਜੇ ਬਣਨੀ। ਮੈਂ ਗੱਲ ਨਿਬੇੜਾਂ, ਜਦੋਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਦੇ ਆ, ਕੋਈ ਰੁਮਾਲ ਭੇਟ ਕਰਦਾ ਹੈ, ਕੋਈ ਫੁੱਲ ਭੇਟ ਕਰਦਾ ਹੈ, ਕੋਈ ਮਾਇਆ ਭੇਟ ਕਰਦਾ ਹੈ। ਜਦੋਂ ਆਪਾਂ ਜੰਮੇ ਸਾਂ, ਆਪਾਂ ਮਾਇਆ ਲੈ ਕੇ ਜੰਮੇ ਸਾਂ, ਰੁਮਾਲਾ ਲੈ ਕੇ ਆਏ ਸਾਂ, ਫੁੱਲ ਸਾਡੇ ਕੋਲ ਆਏ ਸਨ, ਕੁਝ ਵੀ ਨਹੀਂ ਸੀ। ਇਹ ਤਾਂ ਆਪਾਂ ਨੂੰ ਜਿਸ ਬਾਬੇ ਦੇ ਨਾਂ ਥਾਂ ਤੇ ਤੁਸੀਂ ਬੈਠੇ ਹੋ ਨਾ, ਉਸ ਬਾਬੇ ਦੀਪ ਸਿੰਘ ਦਾ ਜਦੋਂ ਅਸੀਂ ਕਥਾ ਪੜ੍ਹਦੇ ਹਾਂ, ਜੀਵਨ ਪੜ੍ਹਦੇ ਹਾਂ, ਤੇ ਮੈਂ ਇਹ ਆਮ ਬੋਲਦਾ ਹੁੰਦਾ, ਉਹਨਾਂ ਨੇ ਤਰਨ ਤਾਰਨ ਤੋਂ ਅਰਦਾਸ ਕੀਤੀ, ਚੱਬੇ ਕੋਲ ਆ ਕੇ ਸੀਸ ਕੱਟਿਆ ਗਿਆ ਤੇ ਸਿੰਘ ਨੇ ਆਖਿਆ, ਬਾਬਾ ਜੀ ਦਰਬਾਰ ਸਾਹਿਬ ਅਜੇ ਦੂਰ ਤੇ। ਕਹਿਣ ਲੱਗੇ, ਗੁਰਮੁਖਾ ਜੇ ਵਿਗੜਿਆ ਵੀ ਕੀ ਹੈ? ਸਿਰ ਕੱਟਿਆ ਗਿਆ ਤੇ ਕਹਿੰਦੇ ਵਿਗੜਿਆ ਵੀ ਕੀ ਹੈ? ਦਰਬਾਰ ਸਾਹਿਬ ਜਾ ਕੇ ਇਹ ਨਹੀਂ ਆਖਿਆ ਵੇਖ ਲੈ ਮੈਨੂੰ ਤੁਰਕਾਂ ਨੇ ਸਿਰ ਵੱਢਿਆ ਤੇ ਮੈਂ ਤੇਰੇ ਕੋਲ ਆ ਗਿਆ ਹੀ। ਨਹੀਂ ਨਹੀਂ, ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦੀ ਪਰਕਰਮਾ ਸਿਰ ਆ ਕੇ ਆਖਿਆ, ਪਾਤਸ਼ਾਹ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਜਿਸ ਬਾਬੇ ਦੇ ਥਾਂ ਤੇ ਆਏ ਜੇ, ਉਹਨੇ ਸਿਰ ਦੇ ਕੇ ਵੀ ਆਖਿਆ ਸੀ ਇਹ ਮੇਰਾ ਨਹੀਂ। ਆਪਾਂ ਇਸ ਬਾਬੇ ਦੇ ਨਾਂ ਤੋਂ ਸਿੱਖਿਆ ਲੈ ਲਈਏ ਕਿ ਜੋ ਕੁਛ ਹੈ ਇਹ ਸਾਰਾ ਉਹਦਾ ਹੈ। ਰੋਜ਼ ਪਾਠ ਕਰਦੇ ਹਾਂ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਏ, ਤਨ ਵੀ ਉਹਦਾ, ਮਨ ਦੇ ਦੇ। ਗੁਰੂ ਅੱਗੇ ਮੱਥਾ ਟੇਕਦੇ ਜਾਣਾ, ਬਾਕੀ ਗੱਲਾਂ ਛੱਡੋ। ਅਸੀਂ ਕਹਿਣਾ ਪਾਤਸ਼ਾਹ ਇਹ ਮਨ ਪਵਾੜਿਆਂ ਦੀ ਜੜ੍ਹ ਹੈ, ਇਹਨੂੰ ਕਿਰਪਾ ਕਰਕੇ ਇੱਥੇ ਰੱਖ ਲਾ, ਆਪਣੀ ਗੁਰਮਤਿ ਦੇ ਗੱਲ ਤਾਂ ਬਣੇਗੀ। ਭਾਈ ਵੀਰ ਸਿੰਘ ਨੇ ਇਹਦੇ ਬਾਰੇ ਬੜਾ ਸੁੰਦਰ ਲਿਖਿਆ, ਕਹਿੰਦੇ ਸਿਰ ਕਚਕੌਲ ਪਕੜ ਹੱਥ ਲੀਤਾ, ਪੜਿਆਂ ਦੇ ਦਰ ਫਿਰਿਆ, ਦਰ ਦਰ ਦੇ ਟੁੱਕ ਮੰਗ ਮੰਗ ਪਾਏ, ਤੁਨ ਤੁਨ ਇਸ ਨੂੰ ਧਰਿਆ ਭਰਿਆ, ਭਰਿਆ ਫੇਰ ਆਫਰਿਆ ਮੈਂ ਜਾਣਾ ਪੰਡਤ ਹੋਇਆ। ਉਹ ਕਚਕੌਲ ਜਦੋਂ ਮੈਂ ਆਪਣੇ ਮੁਰਸ਼ਿਦ ਮੂਹਰੇ ਧਰਿਆ, ਜੂੜ ਜੂੜ ਕਰ ਸਭ ਉਲਟਾਇਆ, ਸਾਰਾ ਖਾਲੀ ਕਰਿਆ। ਇਹਦੇ ਅਰਥ ਕੀ ਨੇ? ਭਾਈ ਵੀਰ ਸਿੰਘ ਕਹਿੰਦੇ ਨੇ, ਉਹਨਾਂ ਉਦਾਹਰਨ ਦਿੱਤੀ ਵੀ ਕਹਿੰਦੇ ਇੱਕ ਬੰਦਾ ਆਪਣੇ ਆਪ ਨੂੰ ਵਿਦਵਾਨ ਸਮਝ ਕੇ ਦੋ ਗੱਲਾਂ ਉੱਥੋਂ ਲੈ ਲਈਆਂ, ਦੋ ਇੱਥੋਂ ਲੈ ਲਈਆਂ ਤੇ ਆਪਣੇ ਆਪ ਨੂੰ ਕਹਿਣ ਲੱਗਾ ਵੀ ਮੈਂ ਬੜਾ ਵਿਦਵਾਨ। ਜਾ ਕੇ ਆਖਿਆ ਜੀ ਮੈਨੂੰ ਕੋਈ ਸਵਾਲ ਕਰੋ, ਤੇ ਗੁਰੂ ਨੇ ਆਖਿਆ ਵੀ ਸਾਰੀ ਝੂਠ ਮੇਰੇ ਕੋਲ ਇਕੱਠੀ ਲੈ ਕੇ ਆਇਆ, ਸਾਰੀ ਝੂਠ ਮੇਰੇ ਕੋਲ। ਪਹਿਲਾਂ ਝੂਠ ਨੂੰ ਕੱਢ, ਤੇ ਜਿੰਨਾ ਚਿਰ ਝੂਠ ਨਾ ਨਾ ਕੱਢੀ ਓਨਾ ਚਿਰ ਗੁਰਮੁਖਾ ਬਾਤ ਨਹੀਂ ਬਣਨੀ। ਆਪਾਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਅੱਗੇ ਆਣ ਕੇ ਆਖਿਆ ਕਰੀਏ, ਪਾਤਸ਼ਾਹ ਕਹੋ ਕਬੀਰ ਬੁੱਧ ਹਿਰਲੀ ਮੇਰੀ, ਬੁੱਧ ਬਦਲੀ ਸਿੱਧ ਪਾਈ, ਮੈਂ ਸਿਰ ਦਾ ਭਾਂਡਾ ਤੇਰੇ ਅੱਗੇ ਰੱਖਿਆ ਈ, ਇੱਥੇ ਨਿੰਦਿਆ ਹੈ, ਇੱਥੇ ਚੁਗਲੀ ਹੈ, ਇੱਥੇ ਕੂੜ ਝੂਠ ਹੈ, ਕਿਰਪਾ ਕਰ ਇਹਨੂੰ ਇੱਥੇ ਰੱਖ ਤੇ ਮੈਨੂੰ ਆਪਣੀ ਰਹਿਮਤ ਨਾਲ ਨਵਾਜ, ਤੇ ਗੱਲ ਤਾਂ ਬਣਨੀ ਜੇ। ਜਿਹੜੇ ਸੰਤ ਨੇ ਨਾ, ਉਹਨਾਂ ਨੇ ਆਪਣਾ ਆਪਾ ਗੁਰੂ ਪਾਤਸ਼ਾਹ ਨੂੰ ਦੇ ਕੇ ਤੇ ਉਹਨਾਂ ਨੇ ਆਪਣਾ ਜੀਵਨ ਗੁਰੂ ਦੇ ਲੇਖੇ ਵਿੱਚ ਲਾਇਆ, ਤੇ ਜਿਨ੍ਹਾਂ ਨੇ ਗੁਰੂ ਦੇ ਲੇਖੇ ਲਾਇਆ ਉਹਨੂੰ ਆਪਾਂ ਕਹਿੰਦੇ ਸੰਤ, ਉਹਨੂੰ ਕਹਿੰਦੇ ਗੁਰਮੁਖ, ਉਹਨੂੰ ਕਹਿੰਦੇ ਬ੍ਰਹਮ ਗਿਆਨੀ। ਇਹ ਵੱਖ-ਵੱਖ ਵਿਸ਼ੇਸ਼ਣ ਨੇ। ਤੇ ਆਪਾਂ ਆਰੰਭ ਵਿੱਚ ਪੜ੍ਹਿਆ ਸੀ ਇਹ ਸੰਸਾਰ ਸਰਾਂ ਹੈ, ਜਿਹੜਾ ਇੱਥੇ ਆ ਕੇ ਕੋਈ ਸੁਗੰਧੀ ਛੱਡ ਗਿਆ ਆਪਾਂ ਕਹਿੰਦੇ ਦੇਵਤਾ ਹੈ। ਤੇ ਜਿਨ੍ਹਾਂ ਨੇ ਆਪਾਂ ਪੜ੍ਹਦੇ ਹਾਂ ਬਾਬਾ ਤੇ ਬਾਬਰ, ਬਾਬੇ ਨੂੰ ਚੇਤੇ ਕਰਦੇ ਹਾਂ, ਬਾਬਰ ਨੂੰ ਲਾਹਨਤਾਂ ਪਾਉਂਦੇ ਹਾਂ। ਆਪਾਂ ਪੜ੍ਹਦੇ ਹਾਂ ਗੁਰੂ ਗੋਬਿੰਦ ਸਿੰਘ ਤੇ ਔਰੰਗਜ਼ੇਬ ਨੂੰ। ਔਰੰਗਜ਼ੇਬ, ਇੱਕ ਵਾਰ ਮੌਕਾ ਮਿਲਿਆ ਸਾਨੂੰ, ਬੰਬਿਓਂ ਅਸੀਂ ਆਏ, ਉਦੋਂ ਇੰਦਰਾ ਡੈਣ ਹੈਗੀ ਸੀ, ਔਰੰਗਾਬਾਦ ਚੌਂਕ ਵਿੱਚ ਸਾਨੂੰ ਪੁਲਿਸ ਵਾਲੇ ਰੋਕਿਆ ਜਥੇ ਨੂੰ। ਚੌਂਕ ਵੀ ਇੰਦਰਾ ਨੇ ਉਤਰਨਾ ਤੇ ਤੁਸੀਂ ਗਾਂਹ ਜਾ ਨਹੀਂ ਸਕਦੇ। ਔਰੰਗਜ਼ੇਬ ਦੀ ਕਬਰ ਕੋਲ ਚੌਂਕ ਸੀ। ਇਹ ਮੈਂ ਆਪਣੀ ਹੱਡ ਸੁਣਾਉਣ ਲੱਗਾ। ਤੇ ਸੰਤ ਕਰਤਾਰ ਸਿੰਘ ਕਹਿਣ ਲੱਗੇ, ਗੁਰਮੁਖੋ ਤੁਹਾਨੂੰ ਨੇਕੀ ਤੇ ਬਦੀ ਬਾਰੇ ਕੋਈ ਦੱਸਾਂ। ਚੌਂਕ 'ਚ ਖਲੋਤੇ ਸਾਂ ਅਸੀਂ। ਕਹਿਣ ਲੱਗੇ ਵੇਖੋ ਇੱਕ ਜ਼ਮਾਨਾ ਸੀ ਵੀ ਇਸ ਔਰੰਗਜ਼ੇਬ ਨੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਕਲਮ ਕੀਤਾ। ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਰਬਾਰ ਵਿੱਚ ਲੋਕੀ ਲੱਖਾਂ ਰੁਪਈਏ ਭੇਟ ਕਰ ਰਹੇ ਨੇ, ਔਰ ਇੱਥੋਂ ਦੇ ਮਜੌਰ ਲੋਕਾਂ ਕੋਲ ਚੁਆਨੀ ਚੁਆਨੀ ਮੰਗ ਕੇ ਤੇ ਔਰੰਗਜ਼ੇਬ ਦੀ ਕਬਰ ਤੇ ਦੀਵੇ ਜਗਾਉਣ ਲਈ ਤੇਲ ਦੀ ਤਰਲੇ ਮਾਰਦੇ ਨੇ।
ਜਿਹਦਾ 50 ਸਾਲ ਰਾਜ ਰਿਹਾ ਨਾ, ਉਹਦੀ ਕਬਰ ਤੇ ਦੀਵੇ ਜਗਾਉਣ ਲਈ ਪੈਸੇ ਮੰਗਦੇ ਨੇ। ਲੇਕਿਨ ਜਿਹੜੇ ਗੁਰੂ ਗੋਬਿੰਦ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲ ਸੱਚ ਸੀ, ਉੱਥੇ ਲੋਕੀ ਲੱਖਾਂ ਰੁਪਏ ਭੇਟ ਕਰਕੇ ਵੀ ਆਂਹਦੇ ਨੇ, ਪਾਤਸ਼ਾਹ ਤੇਗ ਬਹਾਦਰ ਸਿਮਰੀਏ, ਕਰ ਨੌਨ ਤੇ ਆਵੇ ਧਾਏ, ਸਭ ਥਾਈਂ ਹੋਏ ਸਹਾਏ। ਕਹਿਣ ਦਾ ਭਾਵ ਹੈ ਵੀ ਗੁਰਮੁਖੋ, ਇਹ ਸੰਸਾਰ ਸਰਾਂ ਹੈ। ਜਿਹੜੇ ਇੱਥੇ ਕੁਰੀਤੀਆਂ ਛੱਡ ਕੇ ਗਏ, ਉਹਨਾਂ ਦੇ ਬਾਰੇ ਪੜ੍ਹਦੇ ਹਾਂ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਤੇ ਜਿਹੜੇ ਕੁਝ ਨੇਕੀ ਛੱਡ ਕੇ ਗਏ, ਉਹਨਾਂ ਦੇ ਬਾਰੇ ਆਪਾਂ ਪੜ੍ਹਦੇ ਹਾਂ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਉਹ ਦੇਵਤੇ ਬਣ ਗਏ। ਤੇ ਦੇਵਤੇ ਦੀ ਨਿਸ਼ਾਨੀ ਪਤਾ ਕੀ ਹੁੰਦੀ ਜੇ? ਦੇਵਤਾ ਅੱਖ ਨਹੀਂ ਝਮਕਦਾ। ਇਹ ਮੈਂ ਜੋ ਗ੍ਰੰਥਾਂ 'ਚ ਪੜ੍ਹਿਆ, ਇੱਕ ਦੇਵਤੇ ਦਾ ਪਰਛਾਵਾਂ ਨਹੀਂ ਹੁੰਦਾ। ਮੈਂ ਇਹ ਗ੍ਰੰਥਾਂ ਦੇ ਬੇਸ ਤੇ ਕਹਿ ਰਿਹਾ। ਇਸੇ ਪ੍ਰਕਾਰ ਜੋ ਸਿੱਖ ਦੇਵਤਾ ਬਣ ਜਾਏਗਾ ਨਾ, ਉਹ ਗੁਰੂ ਤੋਂ ਬਿਨਾਂ ਅੱਖ ਨਹੀਂ ਝਮਕੇਗਾ, ਕੇਵਲ ਗੁਰੂ ਨੂੰ ਤੱਕੇਗਾ, ਉਹਦੀ ਨਿਗਾਹ ਦੂਜੇ ਪਾਸੇ ਜਾਵੇਗੀ ਨਹੀਂ। ਇੱਕ ਤਾਂ ਇਹ, ਦੂਜਾ ਮਾਈ ਮਾਇਆ ਛਲ ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜਕਾ ਜਾਲ। ਜਿਹੜੀ ਮਾਇਆ ਰੂਪੀ ਪਰਛਾਵਾਂ ਨਾ, ਇਹ ਉਹਦੇ ਨਾਲ ਨਹੀਂ ਹੁੰਦਾ, ਉਹ ਮਾਇਆ ਉਹਦੇ ਮਗਰ ਮਗਰ ਫਿਰਦੀ ਹੈ, ਉਹ ਪਰਛਾਵੇਂ ਦੇ ਮਗਰ ਨਹੀਂ ਫਿਰਦਾ। ਇਹ ਜੋ ਮਨੁੱਖ ਦੇਵਤਾ ਬਣ ਜੇ, ਉਹਦੀਆਂ ਨਿਸ਼ਾਨੀਆਂ ਨੇ। ਉਸ ਗੁਰੂ ਕੇ ਲਾਲ ਨੇ ਆਪਣੀ ਜ਼ਿੰਦਗੀ ਸੇਵਾ ਕਰਤ ਹੋਏ ਨਿਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ, ਇਸ ਤਰ੍ਹਾਂ ਬਤੀਤ ਕੀਤੀ। ਤਾਂ ਆਪਾਂ ਉਹਨਾਂ ਗੁਰਮੁਖਾਂ ਨੂੰ ਚੇਤੇ ਕਰ ਰਹੇ ਹਾਂ। ਗੁਰੂ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰੇ, ਸਾਡਾ ਉਹਨਾਂ ਵਰਗਾ ਜੀਵਨ ਹੋਵੇ। ਇਹ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ। ਗੁਰੂ ਤੇ ਗੁਰੂ ਕੀਆਂ ਸੰਗਤਾਂ ਦਾ ਧੰਨਵਾਦ। ਮੈਨੂੰ ਇੱਕੋ ਗੱਲ ਆਉਂਦੀ ਹੈ, ਉਹ ਕਿਹੜੀ? ਵੀ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਤੋਂ ਬਿਨਾਂ ਕਿਸੇ ਦੇ ਅੱਗੇ ਵਿਸ਼ਵਾਸ ਨਾ ਕਰੋ, ਕਿਉਂਕਿ ਆਪਾਂ ਨੂੰ ਹਦਾਇਤ ਹੈ, ਮਨੁੱਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕ ਏਕ ਭਗਵਾਨ। ਸਤਿਗੁਰ ਸੱਚਾ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਆਪਾਂ ਬੰਦਿਆਂ ਦੇ ਬੰਦੇ ਨਾ ਬਣੀਏ। ਰੋਜ਼ ਪਾਠ ਕਰਦੇ, ਭਈ ਪ੍ਰਾਪਤ ਮਾਨੁਖ ਦਿਉਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਦਿਉਰੀ ਦਾ ਭਾਵ ਦਹਲੀਜ਼, ਜਿਹੜਾ ਮਨੁੱਖਾ ਜਨਮ ਹੈ ਇਹ ਦਹਲੀਜ਼ ਹੈ। ਇਹ ਸਾਡੀ ਮਰਜ਼ੀ ਤੇ ਅਸੀਂ ਕਰਤਾਰ ਵਾਲੇ ਪਾਸੇ ਜਾਣਾ ਕਿ ਸੰਸਾਰ ਵਾਲੇ ਪਾਸੇ ਜਾਣਾ। ਆਪਾਂ ਜੇ ਕਰਤਾਰ ਵਾਲਾ ਪਾਸਾ ਚੁਣਿਆ ਤੇ ਸਾਡਾ ਜੀਵਨ ਸਫਲਾ, ਤੇ ਜੇ ਸੰਸਾਰ ਵਾਲਾ ਪਾਸਾ ਤੁਰ ਲਿਆ ਤੇ ਆਪਾਂ ਕਾਬੂ ਆ ਗਏ, ਕਿਉਂਕਿ ਇਹੋ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ, ਜਿਹੇ ਜਗਾਏ ਪੀਆਵੇ ਇਹ ਰਸ ਅਕਥ ਕਹਤ ਨ ਜਾਣੀ। ਜਿਹਨੂੰ ਜਗਾ ਦਿੱਤਾ ਨਾ, ਉਹਨਾਂ ਨੂੰ ਇਸ ਗੱਲ ਦੀ ਸੋਝੀ ਹੋ ਗਈ। ਤੇ ਤਾਂਹੀਓ ਪੜ੍ਹਦੇ, ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਕੋਟਾਨ ਕੋਟਾਨ ਧੰਨਵਾਦ, ਸਮੁੱਚੀਆਂ ਸੰਗਤਾਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਮਾਫੀ। ਔਰ ਇੱਕ ਮੈਂ ਤੁਹਾਨੂੰ ਬੇਸੁਝਾਅ ਦੇ ਕੇ ਜਾਵਾਂਗਾ, ਜਿਵੇਂ ਸਟੇਜ ਤੇ ਆਪਾਂ ਕਹਿੰਦੇ ਫਲਾਣਾ ਸਿੰਘ ਆਇਆ, ਫਲਾਣਾ ਸਾਹਿਬ ਆਇਆ, ਇਹ ਨਾ ਕਿਹਾ ਕਰੋ। ਸਾਹਿਬ ਕੇਵਲ ਤੇ ਕੇਵਲ ਇੱਕ ਹੈ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਵੀ ਏਕੋ ਹੈ। ਇਹ ਤਾਂ ਆਪਣੇ ਇੱਕ ਵਪਾਰ ਬਣ ਗਿਆ ਵੀ ਪਹਿਲਾਂ ਇਹ ਕਹਿਣਗੇ ਵੀ ਗਿਆਨੀ ਜੀ ਆਏ ਨੇ ਬੜੀ ਚੜ੍ਹਦੀ ਕਲਾ ਵਾਲੇ, ਤੇ ਮੁੜ ਕੇ ਮੈਂ ਕਹਾਂਗਾ ਟਿੰਮਾ ਸਾਹਿਬ, ਤੁਸੀਂ ਟਿੰਮੇ ਨੂੰ ਜਾਣਦੇ ਨਹੀਂ ਵੀ ਕੀ ਕੀ ਬੰਬ ਚਲਾਉਂਦਾ ਹੈ। ਇਹ ਖੁਸ਼ਾਮਦਾਂ ਨੇ, ਇਹ ਨਾ ਕਰਿਆ ਕਰੋ।
ਕੇਵਲ ਤੇ ਕੇਵਲ ਗੁਰੂ ਕੀ ਵਡਿਆਈ ਕਰਿਆ ਕਰੋ। ਬੜੀ ਗੁਰੂ ਕੀ ਵਡਿਆਈ, ਮਨੁੱਖ ਕੀ ਟੇਕ ਬਿਰਥੀ ਸਭ ਜਾਨ। ਗੁਰੂ ਦੀ ਵਡਿਆਈ ਕਰਾਂਗੇ ਤੇ ਆਪਣਾ ਜੀਵਨ ਸਫਲ ਹੋਵੇਗਾ। ਇਹ ਬੇਨਤੀ ਪ੍ਰਵਾਨ ਕਰਨੀ। ਵਾਰ-ਵਾਰ ਭੁੱਲਾਂ ਚੁੱਕਾਂ ਦੀ ਮਾਫੀ ਮੰਗਦਾ, ਕਿਉਂਕਿ ਆਪਣਾ ਮੂੰਹ ਲਿਬੜਿਆ ਹੋਵੇ ਨਾ, ਦਿਸਦਾ ਨਹੀਂ, ਦੂਜਾ ਕਹਿੰਦਾ ਭਾਈ ਸਾਹਿਬ ਮਾੜਾ ਜਿਹਾ ਮੂੰਹ ਪੂੰਝ ਲਓ। ਇਸ ਕਰਕੇ ਆਪਣੀਆਂ ਗਲਤੀਆਂ ਦਾ ਪਤਾ ਨਹੀਂ ਚੱਲਦਾ ਤੇ ਜਿਹੜੀਆਂ ਹੋਈਆਂ ਨੇ ਉਹ ਮੈਨੂੰ ਕਿਰਪਾ ਕਰਕੇ ਸਮਝਾ ਦਿਆ ਜੇ, ਅੱਗੇ ਤੋਂ ਮੈਂ ਸੰਕੋਚ ਕਰਾਂਗਾ। ਗੁਰੂ ਪਾਤਸ਼ਾਹ ਸਾਡੇ ਸਾਰਿਆਂ ਤੇ ਰਹਿਮਤਾਂ ਕਰਨ। ਤੁਸੀਂ ਗੰਗਾ ਨਗਰ ਰਹਿੰਦੇ ਹੋ ਤੇ ਜਿਹੜਾ ਗੰਗਾ ਨਗਰ ਆਓ ਨਾ, ਗੰਗਾ ਦੇ ਅਰਥ ਪਛਾਣੋ, ਜਿਹੜੀ ਗੰਗਾ ਮੈਲੀ ਨਹੀਂ ਹੁੰਦੀ ਉਹਨੂੰ ਗੰਗਾ ਕਹਿੰਦੇ ਨੇ। ਇਸ ਕਰਕੇ ਆਪਾਂ ਭਰੀਏ ਮੱਤ ਪਾਪਾਂ ਕੇ ਸੰਗ, ਉਹ ਧੋਪੈ ਨਾਵੇਂ ਕੇ ਰੰਗ। ਨਾਮ ਦੇ ਨਾਲ ਆਪਣੇ ਅੰਤਸ਼ਕਰਨ ਧੋਣ ਦਾ ਯਤਨ ਕਰੀਏ, ਕਿਉਂਕਿ ਯਾਦ ਰੱਖਣਾ ਇਹ ਤੇਰਾ ਅਵਸਰ, ਇਹ ਤੇਰੀ ਵਾਰ, ਘਟ ਭੀਤਰ ਤੂੰ ਦੇਖ ਵਿਚਾਰ। ਮੈਂ ਰਹੀ ਵਾਸਤੇ ਘੱਤ, ਸਮੇਂ ਖਸਕਾਈ ਕੰਨੀ, ਮੈਂ ਫੜ ਫੜ ਰਹੀ ਧਰੀਕ, ਸਮੇਂ ਨਾ ਇੱਕ ਨਾ ਮੰਨੀ। ਉਹ ਫੜ ਸੰਭਲ ਸਮੇਂ ਨੂੰ ਅਡੰਦਾ ਜਾਮਦਾ, ਇਹ ਠਹਿਰਨ ਜਾਤ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਮਦਾ। Catch the time by the forelock. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।